ਹਾਂਜੀ ਹਾਂਜੀ ਪੱਤਰਕਾਰ ਸਾਥੀਓ ਤੇ ਆਮ ਲੋਕੋ ਅੱਜ ਸਾਨੂੰ ਪੱਤਰਕਾਰਾਂ ਨੂੰ ਕੀ ਲੋੜ ਪੈ ਗਈ ਕਿ ਅਸੀਂ ਸੜਕਾਂ ਤੇ ਨਿਕਲੇ ਆ ਆਮ ਤੌਰ ਤੇ ਜਿਹੜੇ ਲੋਕ ਦੁਖੀ ਹੁੰਦੇ ਆ ਜਿਨ੍ਹਾਂ ਦੀ ਕੋਈ ਆਵਾਜ਼ ਨਹੀਂ ਸੁਣਦਾ ਉਹ ਪੱਤਰਕਾਰਾਂ ਕੋਲੇ ਆਉਂਦੇ ਆ ਕਿ ਤੁਸੀਂ ਸਾਡੀ ਆਵਾਜ਼ ਬਣੋ ਪਰ ਅੱਜ ਇਹ ਪੱਤਰਕਾਰਾਂ ਨੂੰ ਸੜਕਾਂ ਤੇ ਤੁਰਨਾ ਪੈ ਰਿਹਾ ਤਾਂ ਮੇਰੇ ਖਿਆਲ ਖਿਆਲ ਮੁਤਾਬਕ ਪੰਜਾਬ ਦੇ ਇਤਿਹਾਸ ਵਿੱਚ ਇਹ ਪਹਿਲੀ ਘਟਨਾ ਹੈ ਜਿੱਤੇ ਦੀ ਇਹ ਸਰਕਾਰ ਆਈ ਹੈ ਅਸੀਂ ਲੋਕਾਂ ਦੇ ਹੱਕ ਵਿੱਚ ਜਾਂਦੇ ਆ ਮਾਲਵਿੰਦਰ ਮਾਲੀ ਤੇ ਅਟੈਕ ਹੋਇਆ ਸੀ ਉਹਦੇ ਹੱਕ ਵਿੱਚ ਗਏ ਵੋਰਾ ਤੇ ਹੋਈ ਸੀ ਉਹਦੇ ਹੱਕ ਵਿੱਚ ਗਏ ਲੇਕਿਨ ਸਾਡੇ ਇੱਕ ਸਾਥੀ ਨਾਂਬਰ ਸਾਥੀ ਮਨਿੰਦਰਜੀਤ ਸਿੰਘ ਸਿੱਧੂ ਜਿਹੜੇ ਲੋਕ ਆਵਾਜ਼ ਦੇ ਸੰਚਾਲਕ ਹੈ ਉਹਨਾਂ ਦੇ ਖਿਲਾਫ ਰਾਮਪੁਰਾ ਫੂਲ ਦੇ ਐਮ ਐਲ ਏ ਬਲਕਾਰ ਸਿੰਘ ਸਿੱਧੂ ਦੇ ਪੀ ਏ ਰੇਸ਼ਮ ਸਿੰਘ ਨੇ ਇੱਕ ਝੂਠਾ ਪਰਚਾ ਦਰਜ ਕਰਾਇਆ ਉਹ ਪਰਚਾ ਜਿਹਦਾ ਕੋਈ ਸਿਰ ਪੈਰ ਹੀ ਹੈ ਨਹੀਂ ਕਾਨੂੰਨੀ ਮਾਹਰ ਇਹ ਗੱਲ ਕਹਿੰਦੇ ਆ ਕਿ 5 ਮਿੰਟ ਵੀ ਉਹ ਐਫ ਆਈ ਆਰ ਕੱਢਦੀ ਹੈ ਅਦਾਲਤਾਂ ਦੇ ਵਿੱਚ ਜਾ ਕੇ ਪਰ ਉਹਨਾਂ ਦੇ ਦਿਮਾਗ ਵਿੱਚ ਸੀ ਕਿ ਅਸੀਂ ਆਵਾਜ਼ ਤਬਾਦ ਮੰਗੀ ਕਿਉਂਕਿ ਮਨਿੰਦਰਜੀਤ ਸਿੰਘ ਨੇ ਜਿਹੜਾ ਸਭ ਤੋਂ ਵਧੀਆ ਕੰਮ ਕੀਤਾ ਸੀ ਉਹ ਕੀਤਾ ਸੀ ਚੰਦਪਾਣ ਦੇ ਵਿੱਚ ਜਿਹੜਾ ਰਫੜ ਪਿਆ ਸੀ ਉਹਨੂੰ ਇਹਨੇ ਵਾਖ ਖੂਬੀ ਜਿਹੜਾ ਹੈਗਾ ਕਬਰ ਕੀਤਾ ਸੀ ਇਹਦੀ ਕਵਰੇਜ ਦਾ ਨਤੀਜਾ ਹੋਇਆ ਕਿ ਸਰਕਾਰ ਨੂੰ ਉੱਠ ਪੈਰੀ ਹੋਣਾ ਪਿਆ ਔਰ ਉਹ ਜਿਹੜੇ ਸੈਂਕੜੇ ਲੋਕ ਫੜੇ ਸੀ ਟਨਾ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਸੀ ਉਹਨੂੰ ਉਹਨੂੰ ਛੱਡਣਾ ਪਿਆ ਬਿਨਾਂ ਸ਼ਰਤ ਛੱਡਣਾ ਪਿਆ ਉਦੋਂ ਤੋਂ ਮਨਿੰਦਰਜੀਤ ਉਹਨਾਂ ਦੀ ਟਾਰਗੇਟ ਦਾ ਵੜਿਆ ਹੋਇਆ ਸੀ ਟਾਰਗੇਟ ਬਣਿਆ ਹੋਇਆ ਸੀ ਔਰ ਇਹਦਾ ਬਦਲਾ ਲਿਆ ਉਹਨਾਂ ਨੇ ਰਾਮਪਰਾ ਫੂਡ ਵਿਤਤੀ ਸਾਡੀ ਐਸਐਸਪੀ ਮੈਡਮ ਅਵਨੀਤ ਕੌਂਡਲ ਸਿਆਣੀ ਔਰਤ ਹੈ ਬਹੁਤ ਵਧੀਆ ਅਫੀਸਰ ਹੈ ਪਰ ਅਫਸੋਸ ਇਹ ਹੈ ਕਿ ਜਦੋਂ ਸਰਕਾਰਾਂ ਐਮਐਲਏ ਦੇ ਕੋਲ ਤੇ ਐਸਐਚਓ ਲਾਉਂਦੀਆਂ ਡੀਐਸਪੀ ਲਾਉਂਦੇ ਆ ਉਹ ਇਹਨਾਂ ਲੀਡਰ ਉਹ ਆਪ ਦੇ ਅਫਸਰਾਂ ਦੀ ਪ੍ਰਵਾਇਡ ਨਹੀਂ ਕਰਦੇ ਉਹ ਸਿੱਧੇ ਤੌਰ ਤੇ ਉੱਥੇ ਜਾ ਕੇ ਗੁਲਾਮ ਬਣ ਜਾਂਦੇ ਐ ਐਮਐਲਏ ਦੇ ਤੇ ਐਮਐਲਏ ਉਹਨਾਂ ਨੂੰ ਆਪਣੇ ਨਿੱਜੀ ਨੌਕਰਾਂ ਦੀ ਤਰ੍ਹਾਂ ਸੇਰੀਆਂ ਦੀ ਤਰ੍ਹਾਂ ਵਰਤਦੇ ਐ ਪੱਤਰਕਾਰਾਂ ਦੇ ਖਿਲਾਫ ਲੋਕਾਂ ਦੀ ਆਵਾਜ਼ ਚੁੱਕਣ ਵਾਲੀਆਂ ਜਨਤਿਕ ਜਥੇਬੰਦੀਆਂ ਦੇ ਖਿਲਾਫ ਇਹੀ ਕਾਰਨ ਹੈ ਕਿ ਮਨਿੰਦਰ ਜੀ ਦੇ ਉੱਤੇ ਐਫਆਈਆਰ ਹੋਈ ਮਨਿੰਦਰਜੀਤ ਕੋਈ ਭੱਜਿਆ ਨਹੀਂ ਭਗੌੜਾ ਨਹੀਂ ਮਨਿੰਦਰਜੀਤ ਤਾਂ ਸਾਡੇ ਕੋਲ ਖੜਾ ਹੈ ਅਸੀਂ ਆਏ ਆ ਜਿਹਦੀ ਜਿਹਦੀ ਪਹੁੰਚ ਆ ਕੇ ਨੂੰ ਫੜ ਲਓ ਪਰ ਜਦੋਂ ਲੋਕ ਪ੍ਰੋਟੈਕਸ਼ਨ ਦੇ ਉਹਦਾ ਸਰਕਾਰਾਂ ਕੱਖ ਨਹੀਂ ਕਰ ਸਕਦੀਆਂ ਹੁੰਦੀਆਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਆ ਕਿ ਭਗਵੰਤ ਮਾਨ ਦੀ ਕੰਦ ਤੇ ਲਿਖਿਆ ਪੜ੍ਹ ਲਓ ਤਿੰਨ ਸਾਲਾਂ ਦਾ ਤੁਹਾਡਾ ਜਿਹੜਾ ਸਰਕਾਰ ਦਾ ਤਜਰਬਾ ਹੈ ਉਹ ਕਿੱਥੇ ਕਿੱ데 ਖੜੋਤਾ ਤੁਸੀਂ ਤਾਂ ਬਦਲਾ ਲੈ ਕੇ ਆਏ ਸੀ ਪਰ ਬਦਲਾ ਦੀ ਬਜਾਏ ਤੁਸੀਂ ਬਦਲਾ ਲੈ ਰਹੇ ਹੋ ਤੇ ਬਦਲਾ ਵੀ ਉਹਨਾਂ ਤੋਂ ਲੈ ਰਹੇ ਆ ਜਿਹੜੇ ਲੋਕਾਂ ਦੀ ਆਵਾਜ਼ ਬਣਦੀ ਹੈ ਅਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮਿਲਣ ਵਾਸਤੇ ਆਏ ਸੀ ਲੇਕਿਨ ਐਸਐਸਪੀ ਤੇ ਡਿਪਟੀ ਕਮਿਸ਼ਨਰ ਉਹ ਦੋਨੋਂ ਹੀ ਅੱਜ ਚੰਡੀਗੜ੍ਹ ਇੱਕ ਮੀਟਿੰਗ ਦੇ ਵਿੱਚ ਗਏ ਐ ਇਸ ਲਈ ਅਸੀਂ ਇੱਕ ਚਿਤਾਵਨੀ ਚਿਤਾਵਨੀ ਮਾਰਕ ਕੀਤਾ ਹੈ ਬਠਿੰਡਾ ਦੇ ਪ੍ਰਸ਼ਾਸਕੀ ਕੰਪਲੈਕਸ ਵਾਸਤੇ ਕਿ ਮਨਿੰਦਰ ਜੀ ਸਾਡੇ ਨਾਲ ਐ ਮਨਿੰਦਰ ਜੀ ਕੋ ਫੜਨਾ ਗ੍ਰਿਫਤਾਰ ਕਰਨਾ ਅੱਜ ਕਰ ਲੋ ਪਰ ਇਹ ਭੁੱਲ ਜਿਓ ਕਿ ਇਹਨੂੰ ਤਾਂ ਜ਼ਿੰਦਗੀ ਤੁਸੀਂ ਜੇਲ੍ਹ 'ਚ ਬੰਦ ਨਹੀਂ ਰੱਖ ਸਕਦੇ ਖਾਣਾ 'ਚ ਬੰਦ ਨਹੀਂ ਰੱਖ ਸਕਦੇ ਜਿਹੜੀ ਆਵਾਜ਼ ਲੋਕਾਂ ਦੀ ਆਵਾਜ਼ ਬਣਦੀ ਉਹਨੂੰ ਕਦੇ ਦਬਾਇਆ ਨਹੀਂ ਜਾ ਸਕਦਾ ਸੋ ਤੁਹਾਡਾ ਸਭ ਦਾ ਧੰਨਵਾਦ ਜਿਹੜੇ ਸਾਥੀ ਇੱਥੇ ਆਏ ਐ ਇਤੋਂ ਬਾਅਦ ਪ੍ਰਬੰਧਕੀ ਕਮੇਟੀ ਦੇ ਜਿਹੜੇ ਮੈਂਬਰ ਹੈ ਉਹਨਾਂ ਦੀ ਕਮੇਟੀ ਕੋ ਹੂ ਟੀਚਰ ਹੁੰਮ ਚ ਆਪਾਂ ਉੱਥੇ ਹੀ ਜਾਵਾਂਗੇ 3 ਤਾਰੀਖ ਨੂੰ ਫੈਸਲਾ ਕੀਤਾ ਜਨਤਕ ਜਥੇਬੰਦੀਆਂ ਨੇ ਗੈਰ ਸਿਆਸੀ ਜਨਤਕ ਜਥੇਬੰਦੀਆਂ ਤੇ ਸਰਕਾਰੀ ਕਲੱਬਾਂ ਨੇ ਸਰਕਾਰੀ ਜਥੇਬੰਦੀਆਂ ਨੇ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਹੋ ਗਈ ਬਟਿੰਡਾ ਪ੍ਰੈਸ ਕਲੱਬ ਹੋ ਗਿਆ ਭਗਤਾ ਪ੍ਰੈਸ ਕਲੱਬ ਹੋ ਗਿਆ ਨਥਾਣਾ ਰਾਮਪੁਰਾ ਫੂਰਗੋਨੇਣ ਇਹਨਾਂ ਕਲੱਬਾਂ ਦੇ ਜਿਹੜੇ ਹੈਗੇ ਜਿੰਨੇ ਵੀ ਪੱਤਰਕਾਰ ਸਾਥੀ ਹੈ ਸਭ ਨੇ ਫੈਸਲਾ ਕੀਤਾ ਕਿ 3 ਤਾਰੀਖ ਨੂੰ ਜੇ ਉਦੋਂ ਤੱਕ ਮਨਿੰਦਰਜੀਤ ਦੇ ਖਿਲਾਫ ਦਰਜ ਐਫ ਆਈ ਆਰ ਰੱਦ ਨਾ ਕੀਤੀ ਗਈ ਤੇ ਬਲਕਾਰ ਸਿੱਧੂ ਦੇ ਖਿਲਾਫ ਨਵਾਂ ਪਰਚਾ ਦਰਜ ਨਾ ਕੀਤਾ ਗਿਆ ਤਾਂ ਅਸੀਂ ਉਸ ਦਿਨ ਐਸ ਐਸ ਪੀ ਦਫ਼ਤਰ ਦਾ ਘਰਾਓ ਕਰਾਂਗੇ ਔਰ ਪੰਜਾਬ ਭਰ ਦੇ ਇਨਸਾਫ ਪਸੰਦ ਲੋਕਾਂ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ 3 ਤਾਰੀਖ ਨੂੰ ਹੁਬਾਵਾਕੇ ਬਠਿੰਡੇ ਪਹੁੰਚੋ ਔਰ ਇਹ ਜਿਹੜਾ ਲੋਕਤੰਤਰ ਨੂੰ ਬਚਾਉਣ ਵਾਲਾ ਐਕਸ਼ਨ ਹੈ ਇਹਨੂੰ ਮਜ਼ਬੂਤ ਕਰੋ ਅੱਜ ਲੜਾਈ ਕੱਲੀ ਮਨਿੰਦਰਜੀਤ ਦੀ ਨਹੀਂ ਲੜਾਈ ਲੋਕਤੰਤਰ ਦੀ ਹੈ ਲੋਕਤੰਤਰ ਨੂੰ ਬਚਾਉਣ ਵਾਸਤੇ ਤੇ ਤਾਨਾਸ਼ਾਹੀ ਨੂੰ ਹਰਾਉਣ ਵਾਸਤੇ ਇਹ ਐਕਸ਼ਨ ਬਹੁਤ ਜ਼ਰੂਰੀ ਹੈ ਸੋ ਸਾਨੂੰ ਉਮੀਦ ਹੈ ਅਸੀਂ ਆਸ ਕਰਦੇ ਹਾਂ ਕਿ ਪੰਜਾਬ ਭਰ ਦੇ ਵਿੱਚੋਂ ਸਾਨੂੰ ਸਹਿਯੋਗ ਮਿਲੂ ਔਰ ਲੋਕ ਕਹਿਤਾ ਨੂੰ ਪਰਨਾਈਆਂ ਹੋਈਆਂ ਜਿੱਥੇ ਬੰਦੀਆਂ ਤੇ ਆਮ ਲੋਕ ਤਿੰਨ ਤਾਰੀਖ ਦੇ ਐਕਸ਼ਨ ਦੇ ਵਿੱਚ ਵੱਧ ਚੜ ਕੇ ਭਾਗ ਲੈਣ ਕਿ ਬਾਈਕਾਟ ਕੀਤਾ ਜਾਵੇ ਬਲਕਾਰ ਸਿੱਧੂ ਦੀ ਕਵਰਿੰਗ ਦਾ ਉਹ ਕਰਾਂਗੇ ਉਹ ਐਕਸ਼ਨ ਕਮੇਟੀ ਫੈਸਲਾ ਕਰੂਗੀ ਉਹ ਐਕਸ਼ਨ ਕਮੇਟੀ ਫੈਸਲਾ ਕਰੂਗੀ ਬਲਕਾਰ ਸਿੱਧੂ ਕਿੱਡੀ ਕੀ ਚੀਜ਼ ਹੈ ਬਲਕਾਰ ਸਿੱਧੂ ਨੂੰ ਅਸੀਂ ਐ ਵੀ ਨਹੀਂ ਬਣਾਉਣਾ ਚਾਹੁੰਦੇ ਬਲਕਾਰ ਸਿੱਧੂ ਆ ਇੱਕ ਸਧਾਰਨ ਆਦਮੀ ਹੈ ਕਿੱਡੀ ਕੀ ਚੀਜ਼ ਹੈ ਉਹ ਗੱਲ ਤੱਕ ਤਾਂ ਇੱਥੇ ਸਾਡੇ ਅੱਗੇ ਪਿੱਛੇ ਤੁਰਾ ਫਿਰਦਾ ਹਾਂਦਾ ਸੀ ਪੱਤਰਕਾਰਾਂ ਦੀ ਲੋੜੋਂ ਨੂੰ ਵੀ ਰੰਦੀ ਹੈ ਅਸੀਂ ਉਹਨੂੰ ਕੋਈ ਬਹੁਤਾ ਮਹੱਤਵ ਨਹੀਂ ਦਿੰਦੇ ਅਸੀਂ ਸਿਸਟਮ ਦੀ ਗੱਲ ਕਰਦੇ ਹਾਂ ਜਿਹੜਾ ਸਿਸਟਮ ਜਿਹੜਾ ਉਹ ਲੋਕਾਂ ਦੀ ਆਵਾਜ਼ ਬੰਦ ਕਰਨਾ ਚਾਹੁੰਦਾ ਹੈ ਇੱਕ ਬਲਕਾਰ ਦਾ ਭਰਾ ਜੀ ਜਿਹੜੀ ਉਹਦਾ ਤੁਸੀਂ ਦੇਖੋ ਕੱਲ ਕੀ ਹੋਇਆ ਇੱਕ ਬੰਦੇ ਨੂੰ ਸੁਸਾਈਡ ਕਰਨ ਤੱਕ ਦੀ ਗੱਲ ਕਰਨੀ ਪੈਗੀ 30 ਲੱਖ ਰੁਪਏ ਉਹ ਦਿਖਾਈ ਜਾਂਦਾ ਵੀ ਆ ਦੇਖੋ ਜੀ 30 ਲੱਖ ਰੁਪਏ ਮੈਨੂੰ ਮੰਗਿਆ ਸੀ ਪਹਿਲਾਂ ਦੂਜੇ ਨੇ 50 ਲੱਖ ਦਿੱਤਾ ਟਰੱਕ ਮੀਨ ਦਾ ਪ੍ਰਧਾਨ ਉਹਨੂੰ ਬਣਾਦਾ ਆ ਕੁਛ ਤਾਂ ਹੋ ਰਿਹਾ ਹੈ ਜਿਹਨੂੰ ਆਪਾਂ ਇਹ ਕਹਿੰਦੇ ਸੀ ਕਿ ਬਦਲਾਅ ਵਾਲੀ ਸਰਕਾਰ ਆਈ ਹੈ ਜੇ ਆ ਬਦਲਾਅ ਆਇਆ ਤਾ ਤੋਬਾ ਇਸਤਜਾਰ ਦੀ ਗੱਲ ਕਰਦੇ ਸੀ ਅਮਿਤ ਰਤਨ ਹੈਗਾ ਵਿਜੇ ਸਿੰਘਲਾ ਹੈਗਾ ਜੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜਿਹੜਾ ਚਿੱਟਾ ਬੰਦ ਕਰਨਾ ਸੀ ਉਲਟਾ ਪੁਲਿਸ ਇਹ ਪੱਤਰਕਾਰਾਂ ਤੇ ਪਰਚੇ ਦਰਜ ਕਰੀ ਜਾਂਦੀ। ਕੋਈ ਗੱਲ ਨਹੀਂ ਪੱਤਰਕਾਰਾਂ ਨੂੰ ਕੋਈ ਪਰਵਾਹ ਨਹੀਂ ਕਰ ਲੈਂਗੇ। ਅਸੀਂ ਸਾਰੀ ਖੜੇ ਸਾਨੂੰ ਸਾਰਿਆਂ ਨੂੰ ਫੜ ਕੇ ਕਰਦੇ ਨਾ ਕੋਈ ਖਾਸ ਨਹੀਂ। ਬਿਲਕੁਲ ਜੀ ਪਹਿਲਾਂ ਵੀ ਉੱਥੇ ਗੱਲ ਹੋਈ। ਸੋ ਸਾਰੀਆਂ ਜਥੇਬੰਦੀਆਂ ਚਾਹੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਨੌਜਵਾਨ ਜਥੇਬੰਦੀਆਂ, ਜਿਹੜੀਆਂ ਸਟੂਡੈਂਟ ਜਥੇਬੰਦੀਆਂ, ਜਿਹੜੀਆਂ ਵਪਾਰਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਪੱਤਰਕਾਰ ਕਲੱਬ ਸਮੂੱਚਾ ਪਟੰਡਾ ਪ੍ਰੈਸ ਕਲੱਬ ਜਿਵੇਂ ਭਗਤਾ ਪ੍ਰੈਸ ਕਲੱਬ ਬਰਾਮਪੁਰੇ ਤੋਂ ਸਾਥੀ ਆਏ ਆ ਵਕਮ ਬਕਰੇ ਪੰਚਾਇਤੋਂ ਤੋਂ ਸਾਥੀ ਆਏ ਆ ਤੁਸੀਂ ਸਾਰੇ ਖੜੇ ਹੋ ਜਿੰਨੇ ਵੀ ਖੜੇ ਹੋ ਸਾਰਿਆਂ ਨੇ ਸਾਥ ਸਦਕਾ ਦੇਖੋ ਅੱਜ ਦਾ ਮੈਂ ਪ੍ਰੋਗਰਾਮ ਦੇ ਵਿੱਚ ਇਹ ਨਹੀਂ ਸੀ ਕਿਉਂਕਿ ਮੈਂ ਅੰਡਰਗਰਾਉਂਡ ਸੀ ਮੈਂ ਇੱਥੇ ਹੀ ਸੀ ਪਰ ਮੈਂ ਇਹਨੂੰ ਇਹ ਸੀ ਕਿ ਚਲੋ ਜਿਹੜੇ ਸਾਥੀ ਪ੍ਰੋਗਰਾਮ ਕਰ ਰਹੇ ਉਹ ਕਰਨ ਸਾਥੀਆਂ ਨੇ ਕਿਹਾ ਕਿ ਆਪਾਂ ਮਾਰਚ ਕੱਢਣਾ ਲੋਕਾਂ ਨੇ ਇਹ ਗੱਲ ਕਹੀ ਕਿ ਨਾ ਅੰਡਰਗਰਾਉਂਡ ਹੋਣਾ ਹੈ ਨਾ ਲੁਕਣਾ ਹੈ ਨਾ ਡਰਨਾ ਹੈ ਨਾ ਪਿੱਛੇ ਹਟਣਾ ਹੈ ਨਾ ਅਸੀਂ ਡਰਦੇ ਸੀ ਕੋਈ ਇਹਦੀ ਪਰਚੇ ਦੀਆਂ ਡੇਲ ਤੋਂ ਡਰਦੇ ਪਰਚੇ ਜੇਲਾ ਹੁੰਦੇ ਹੀ ਰਹਿੰਦੇ ਆ ਇਹ ਆਪਣੇ ਕੰਮ ਦਾ ਹਿੱਸਾ ਜੇਕਰ ਅਸੀਂ ਹੁਣ ਸਰਕਾਰਾਂ ਦੇ ਨੂੰ ਸਵਾਲ ਕਰੀਏ ਤਾਂ ਸਰਕਾਰਾਂ ਨੇ ਜਿਉਂ ਜਾਂ ਕੁਝ ਕਰਨਾ ਹੁੰਦਾ ਔਰ ਰਿਜ਼ਲਟ ਦਿੰਦੀਆਂ ਹੀ ਆ ਪਰ ਜਦੋਂ ਲੋਕ ਨਾਲ ਹੋਣ ਜਦੋਂ ਸਾਰਾ ਤੰਤਰ ਨਾਲ ਹੋਵੇ ਜਦੋਂ ਸਰਕਾਰ ਜਿਹੜੇ ਆ ਸਾਰੀ ਜਨਤਾ ਨਾਲ ਹੋਵੇ ਫਿਰ ਕੋਈ ਪਰਵਾਹ ਨਹੀਂ ਹੁੰਦੀ ਫਿਰ ਪਰਚੇ ਹੀ ਵਧੀਆ ਲੱਗਦੇ ਆ ਬਾਕੀ ਅਸੀਂ ਇਹ ਕਰਦੇ ਆ ਕਿ ਇਹ ਪਰਚਾ ਸਾਡੇ ਲਈ ਸਰਕਾਰ ਨੇ ਦੱਸਿਆ ਕਿ ਅਸੀਂ ਠੀਕ ਆ ਅਸੀਂ ਸਹੀ ਰਸਤੇ ਚੱਲ ਰਹੇ ਆ ਅਸੀਂ ਲੋਕਾਂ ਤੋਂ ਪਾਸੇ ਨਹੀਂ ਹੋਏ ਜਿੱਦਾਂ ਅਸੀਂ ਸਰਕਾਰੀ ਸਨਮਾਨ ਲੈ ਲਿਆ ਕੋਈ ਕਿਸੇ ਡੀਸੀ ਤੋਂ ਉਦਦੇ ਅਸੀਂ ਸੋਚਾਂਗੇ ਕਿ ਉਹ ਸਾਡੇ ਲਈ ਸਨਮਾਨ ਗਲਤ ਹੈ ਉਹ ਲੋਕਾਂ ਦੇ ਖਿਲਾਫ ਹੈ ਇਹ ਜਿਹੜਾ ਸਨਮਾਨ ਮਿਲਿਆ ਇਹ ਲੋਕ ਸ਼ਕਤੀ ਦਾ ਸਨਮਾਨ ਹੈ ਕਿ ਲੋਕਾਂ ਦੀ ਗੱਲ ਹੋ ਰਹੀ ਸੀ ਉਹ ਸਰਕਾਰ ਨੂੰ ਪਸੰਦ ਨਹੀਂ ਹੁੰਦੀ ਪਰ ਪ੍ਰਸ਼ਾਸਨ ਨੂੰ ਪਸੰਦ ਨਹੀਂ ਹੁੰਦੀ ਜੇ ਐਮਐਲਏ ਉਹਨਾਂ ਨੂੰ ਪਸੰਦ ਨਹੀਂ ਹੁੰਦੀ ਇੱਕ ਮੈਂ ਹੋਰ ਦੱਸ ਦਿਆਂ ਕਿ ਇਹ ਪਰਚੇ ਦੇ ਵਿੱਚ ਇੱਥੇ ਬਲਕਾਰ ਸਿੱਧੂ ਜੀ ਨੇ ਕਰਵਾਇਆ ਹੈ ਇਹ ਉੱਥੇ ਨਾਲ ਸਾਡੇ ਜੈਤੋ ਦੇ ਐਮਐਲਏ ਮੋਲਕ ਸਿੰਘ ਦਾ ਹੀ ਵੱਡਾ ਹੱਥ ਹੈ ਕਿਉਂਕਿ ਉਹ ਗੱਲ ਹੀ ਮੈਂ ਕਲੀਅਰ ਕਰ ਦੇਣੀ ਚਾਹਣਾ ਹੈ ਐਮਐਲਏ ਮੋਲਕ ਸਿੰਘ ਪਹਿਲਾਂ ਸਰਪੰਚੀ ਮੌਕੇ ਉਹਨੇ ਧੱਕਾ ਕੀਤਾ ਅਸੀਂ ਉਹ ਕਵਰੇਜ ਕੀਤੀ ਕਿਸੇ ਬੰਦਿਆਂ ਨੂੰ ਟੈਂਕੀਆਂ ਤੇ ਚੜ੍ਹਨਾ ਪਿਆ ਕਾਗਜ਼ੀ ਰਾਤ ਕਰਾਇਆ ਕਿਸੇ ਨੂੰ ਸੂਆਂ ਦੇ ਵਿੱਚ ਛਾਲਾ ਮਾਰਨੀਆਂ ਪਈਆਂ ਚਾਰ-ਚਾਰ ਦਿਨ ਧਰਨੇ ਲਾਉਣੇ ਪਏ ਬਲਕਾਰ ਸਿੰਘ ਤੇ ਐਮਐਲਏ ਮੋਲਕ ਇੱਕ ਗੱਲ ਹੈ ਇਹ ਬਹੁਤ ਪੱਕੇ ਸਾਥੀ ਹੈ ਇਹਨਾਂ ਦੇ ਲੋਡਿੰਗ ਅਨਲੋਡਿੰਗ ਦੇ ਠੇਕੇਦਾਰ ਵੀ ਇੱਕ ਹੈ ਜਿਨ੍ਹਾਂ ਦਾ ਰੌਲਾ ਸੀ ਚੰਦਪਾਣ ਦੇ ਵਿੱਚ ਗਮਦੂਰ ਸਿੰਘ ਦਾ ਉਹ ਉਹ ਬਲਕਾਰ ਸਿੰਘ ਦਾ ਵੀ ਠੇਕੇਦਾਰ ਹੈ ਤੋਂ ਇਸ ਕਰਕੇ ਇਹਨਾਂ ਦੀ ਸਾਰਿਆਂ ਦੀ ਸਾਂ ਇਹ ਦੋਨਾਂ ਦੀ ਸਾਂਝ ਸੀ ਇਹ ਦੋਨਾਂ ਦੀ ਸਾਂਝ ਸਦਕਾ ਐਮਐਲਏ ਮੋਲਕ ਸਿੰਘ ਅਕਸਰ ਹੀ ਸਾਡੇ ਪੱਤਰਕਾਰਾਂ ਨੂੰ ਕਹਿੰਦਾ ਸੀ ਕਿ ਇਹ ਇਹ ਚੁੰਡੀਆਂ ਵੱੜਦਾ ਕਿਸੇ ਦਿਨ ਕੂਣੀ ਵੱਜੂਗੀ ਇਹਦੇ ਕਿਸੇ ਦਿ ਤੋ ਇਹ ਉਹਨਾਂ ਦਾ ਵੀ ਇੱਥੇ ਵੱਡਾ ਯੋਗਦਾਨ ਹੈ ਮੈਨੂੰ ਪਤਾ ਲੱਗਿਆ ਹੈਗਾ ਇਹ ਗੱਲ ਦਾ ਕਿਉਂਕਿ ਹੁਣ ਵੀ ਕੱਲ ਵੀ ਉਹਨਾਂ ਨੇ ਇੱਕ ਸਾਥੀ ਨੂੰ ਕਿਹਾ ਕਿ ਦੇਖ ਲਿਆ ਪਰਚਾ ਹੋ ਗਿਆ ਤਾਂ ਇਹ ਇਹ ਦੋਨਾਂ ਦੀ ਬਦੌਲਤ ਹੈ ਬਾਕੀ ਸਰਕਾਰ ਨੂੰ ਲਗਾਤਾਰ ਸਵਾਲ ਸੀ ਉਹਦੀ ਹੈ ਤੇ ਬਾਕੀ ਇਹ ਗੱਲ ਕੋਈ ਗੱਲ ਨਹੀਂ ਲੋਕ ਨਾਲ ਹੈ ਕੋਈ ਪਰਚੇ ਦਾ ਡਰ ਨਹੀਂ ਕੋਈ ਜੇਲ੍ਹਾਂ ਦਾ ਡਰ ਨਹੀਂ ਜਿਵੇਂ ਅੰਕਲ ਜੀ ਨੇ ਕਿਹਾ ਹੀ ਹੈ ਬਖਤੌਰ ਸਿੰਘ ਢੀਲੋਂ ਜੀ ਨੇ ਉਹ ਸਾਰੀ ਗੱਲ ਸਪਸ਼ਟ ਕਰ ਦਿੰਦੀ ਹੈ ਜਦੋਂ ਇਹੋ ਜਿਹੇ ਬੰਦੇ ਨਾਲ ਖੜੇ ਹੈ ਇਹ ਆਮ ਤੌਰ ਤੇ ਹੁੰਦਾ ਪੱਤਰਕਾਰ ਜਨਾ ਪੱਤਰਕਾਰ ਨਹੀਂ ਕੱਢਦਾ ਪਰ ਮੈਨੂੰ ਲੱਗਦਾ ਕਿ ਪੰਜਾਬ ਦਾ ਕੋਈ ਪੱਤਰਕਾਰ ਹੋਣਾ ਹੀ ਨਹੀਂ ਚਲੋ ਠੀਕ ਹੈ ਕਿਸੇ ਦੇ ادارے ਦੀ ਮਜਬੂਰੀ ਹੋਵੇ ਉਹ ਫੋਨ ਕਰਕੇ ਸਾਰੇ ਪੱਤਰਕਾਰ ਖੜੇ ਆ ਸਾਰੇ ਪੱਤਰਕਾਰਾਂ ਨੇ ਇਹ ਨਹੀਂ ਕਿ ਇਹ ਜੂਨੀਅਰ ਹੈ ਇਹ ਨਵਾਂ ਹੈ ਉਹਨਾਂ ਨੇ ਸਾਰੀਆਂ ਗੱਲਾਂ ਛੱਡ ਕੇ ਸਾਹ ਦਿੱਤਾ ਡਟ ਕੇ ਖੜਿਆ ਜਥੇਬੰਦੀਆਂ ਡਟ ਕੇ ਖੜੀਆਂ ਪੱਤਰਕਾਰਾਂ ਦੇ ਨਾਲ ਜਥੇਬੰਦੀਆਂ ਆਉਣੀਆਂ ਇਹ ਵੱਡੀ ਗੱਲ ਹੈ ਆਮ ਤੌਰ ਤੇ ਪੱਤਰਕਾਰ ਤੇ ਇਹ ਗੱਲ ਹੁੰਦੀ ਵੀ ਸਾਰੇ ਛੱਡ ਜਾਂਦੇ ਕਿਸੇ ਨੇ ਨਹੀਂ ਛੱਡਿਆ ਲੋਕਾਂ ਨੇ ਆਪ ਦੀ ਆਵਾਜ਼ ਸਮਝ ਕੇ ਸਾਹ ਦਿੱਤਾ ਲੋਕਾਂ ਦਾ ਧੰਨਵਾਦ ਹੈ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਰਵਾਂਗੇ ਨਾ ਅਸੀਂ ਇਹ ਕਹਨੇ ਆ ਕਿ ਅਸੀਂ ਕਿਸੇ ਦੇ ਖਿਲਾਫ ਚੱਲਾਂਗੇ ਨਾ ਅਸੀਂ ਉਹਨੂੰ ਐ ਕਰਾਂਗੇ ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਰਵਾਂਗੇ ਜਦੋਂ ਲੋਕ ਜਿੱਥੇ ਸੱਦਣਗੇ ਜਿਹੜੇ ਹਲਕੇ ਸੱਦਣਗੇ ਜਿੱਥੇ ਲੋਕਾਂ ਦੇ ਕੋਈ ਤੱਕਾ ਹੋਊਗਾ ਉੱਥੇ ਅਸੀਂ ਖੜਾਗੇ ਅਸੀਂ ਆਪਣੇ ਚੈਨਲ ਵੱਲੋਂ ਵੀ ਇਹ ਰੱਖਿਆ ਪਿਆ ਕਿ ਅਸੀਂ ਨਿਰਪੱਖ ਨਹੀਂ ਲੋਕ ਪੱਖੀ ਆ ਸਾਡਾ ਇੱਕ ਸਲੋਗਨ ਵੀ ਹੈ ਅਸੀਂ ਨਿਰਪੱਖ ਨਹੀਂ ਹੋ ਸਕਦੇ ਜੇ ਲੋਕਾਂ ਨਾਲ ਧੱਕਾ ਹੋਈ ਜਾਂਦਾ ਹੈ ਸਰਕਾਰ ਕਈ ਗੱਲਾਂ 'ਚ ਭਾਵੇਂ ਸਹੀ ਵੀ ਹੋਵੇ ਪਰ ਲੋਕਾਂ ਸਾਡੇ ਲਈ ਤਾਂ ਲੋਕ ਮਹਾਨ ਆ ਮੈਂ ਤੇ ਲੋਕਾਂ ਦੀ ਅਸੀਂ ਗੱਲ ਕਰਨੀ ਆ ਸੋ ਸਾਰਿਆਂ ਦਾ ਧੰਨਵਾਦ ਬਾਕੀ ਜੋ ਐਕਸ਼ਨ ਕਮੇਟੀ ਫੈਸਲਾ ਲਊਗੀ ਜਦੋਂ ਉਹ ਅੱਗੇ ਹੋ